ਲੈ ਵੀ ਮਿੱਤਰੋ, ਆਹਾ ਚਿਹਰਾ ਆਹਾ।
ਕੀ ਹਾਲ ਆ ਬਾਈ, ਠੀਕ ਹੋ?
ਵਧੀਆ ਜੀ ਵਧੀਆ। ਇਹ ਮੁੰਡਾ ਬਾਈ ਦੋਧਰ ਵਾਲਾ ਅਮਰਦੀਪ, ਤੁਸੀਂ ਅਕਸਰ ਵੀਡੀਓ ਦੇ ਵਿੱਚ ਦੇਖਦੇ ਹੀ ਆ, ਵੀਡੀਓ ਦੇਖਦੇ ਹੀ ਆ, ਬਹੁਤ ਵਧੀਆ ਵੀਡੀਓ ਪਾਉਂਦਾ ਮੁੰਡਾ, ਸਿਰਾ ਕਰਾਉਂਦਾ ਤੇ ਆਪਦਾ ਮਿਹਨਤ ਸਦਕਾ ਮੁੰਡੇ ਨੇ ਦੁਕਾਨ ਕੀਤੀ ਆ।
ਜੀ ਬਾਈ, ਜੀ ਬਾਈ।
ਪਰਫਿਊਮ ਦੁਬਈ ਤੋਂ ਲੈ ਕੇ ਆਇਆ ਇਹ।
ਇਹ ਆਪਣੇ ਕੋਲ ਬਾਈ ਸਾਰੇ ਦੁਬਈ ਤੋਂ ਆਉਂਦੇ ਆ।
ਹਾਂ ਬਈ, ਹੁਣ ਬੰਦੇ ਨੂੰ ਐਵੇਂ ਆਪਾਂ ਦੁਬਈ ਵਾਲੇ ਪਰਫਿਊਮ ਬਾਹਰ ਲਿਆ ਕਿਸੇ ਨੂੰ ਕਹਿੰਦੇ ਆ, ਯਾਰ ਮਿੱਤਰ ਨੂੰ ਵੀ ਲਿਆ ਕੇ ਦੇ, ਇਹਨੇ ਇਸੇ ਕਰਕੇ ਮਿੱਤਰੋ ਬਈ ਆਪ ਲਿਆਂਦੇ, ਬੰਦਾ ਕੋਈ ਔਖਾ ਨਾ ਹੋਵੇ।
ਹਾਂ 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 ਇਹ ਲੋੜ ਬਈ ਇਹ ਚੀਜ਼ਾਂ ਦੀ ਬਹੁਤ ਰਹਿੰਦੀ ਹੈ, ਕਿਉਂਕਿ ਜਿਹੜੇ ਲੋਕਲ ਪਰਫਿਊਮ ਹੁੰਦੇ ਆ ਨਾ, ਉਹਨਾਂ ਦੇ ਵਿੱਚ ਕੈਮੀਕਲ ਦੀ ਮਾਤਰਾ ਜ਼ਿਆਦਾ ਹੁੰਦੀ ਆ, ਅਲਕੋਹਲ ਦੀ ਮਾਤਰਾ ਜ਼ਿਆਦਾ ਹੁੰਦੀ ਆ।
ਹਾਂ ਹਾਂ ਹਾਂ, ਠੀਕ ਆ
ਇਹ ਸਾਰੇ ਅਲਕੋਹਲ ਫ੍ਰੀ ਆ। ਇਹ ਜੇ ਤੁਸੀਂ ਲਾ ਲਓਗੇ ਨਾ, ਇਹ ਚੌਵੀ ਘੰਟੇ ਤਾਂ ਕਿਤੇ ਜਾਂਦਾ ਨਹੀਂ, ਚੌਵੀ ਘੰਟੇ ਤਾਂ ਲਿਖ ਕੇ ਗਾਰੰਟੀ ਲੈ ਲਓ।
ਬਈ, ਇਹਦਾ ਅਸਰ ਜਾਂਦਾ ਨਹੀਂ, ਇੰਨਾ ਵਧੀਆ ਕੰਮ ਆ,
ਹਾਂ, ਜੇ ਮੰਨ ਕੇ ਚਲੋ ਕੱਪੜਿਆਂ ਦੇ ਲਾ ਲਿਆ, ਫਿਰ ਤਾਂ ਛੇ ਛੇ ਦਿਨ ਨਹੀਂ ਜਾਂਦਾ।
ਨਾਲੇ ਕੋਈ ਨੁਕਸਾਨ ਨਹੀਂ ਹਨਾ ਇਹਦਾ ਹੈਗਾ।
ਕੋਈ ਨੁਕਸਾਨ ਨਹੀਂ, ਕੋਈ ਨੁਕਸਾਨ ਨਹੀਂ, ਜਿਵੇਂ ਮਰਜ਼ੀ ਲਾਈ।
ਨਹੀਂ ਆਉਂਦੇ ਆ ਸੈਂਟ ਸੁੰਟ ਜੇ ਬੜਾ ਨੁਕਸਾਨ ਵੀ ਉਹਨਾਂ ਦਾ ਹੈਗਾ, ਚੀਜ਼ਾਂ ਚੜ੍ਹਦੇ ਜਿਹੜੇ ਹੈਗੇ, ਇਹ ਚੀਜ਼ ਉਵੇਂ ਨਹੀਂ ਹੈਗੀ।
ਹਾਂ, ਚੜ੍ਹਨ ਵਾਲਾ ਸਿਸਟਮ ਨਹੀਂ ਹੈਗਾ ਇਹ ਨਾ ਤਾਂ ਤੁਹਾਨੂੰ
ਇਹਦਾ ਵੀ ਜਿਵੇਂ ਆਪਾਂ ਮਾੜਾ ਜਿਹਾ ਇਹ ਲਾਉਣੇ ਕਿਵੇਂ ਮਾੜੇ ਜੋ ਵੀ ਦੱਸਦੇ ਵੀ ਕਿਵੇਂ ਲਾਉਂਦੇ ਹੁੰਦੇ ਆ ਬੰਦੇ।
ਇਹ ਲਾਉਣੇ ਬਾਈ। ਆ ਦੇਖੋ, ਇਦਾਂ ਲੈ ਕੇ ਨਾ ਛੋਟੀ ਸ਼ੀਸ਼ੀ ਦੇ ਵਿੱਚ ਤੁਹਾਨੂੰ ਪਾ ਕੇ ਦਵਾਂ, ਮੈਂ ਤੁਹਾਨੂੰ ਲਾ ਕੇ ਦਿਖਾਉਣਾ।
ਹਾਂ,
ਇਹ ਲਾਉਣ ਦਾ ਤਰੀਕਾ ਹੈਗਾ ਐ,
ਅੱਛਾ, ਇਹਨੂੰ ਐਂ ਲਾਉਣਾ ਵਾ, ਮਾੜਾ ਜੀ ਲਾਉਣਾ।
ਅਸੀਂ ਇਹਨੂੰ ਲਾ ਕੇ ਨਾ ਇਦਾਂ ਕਰ ਲਿਆ, ਫਿਰ ਇਹਨੂੰ ਇੱਥੇ ਧੌਣ ਤੇ ਲਾ ਕੇ, ਫਿਰ ਐਂ ਕੱਪੜਿਆਂ ਤੇ ਇੰਨੇ ਹੀ ਲਾਓ।
ਹਾਂ ਹਾਂ, ਠੀਕ ਆ।
ਇਸ ਤੋਂ ਬਾਅਦ ਲੋਕ ਕਹਿਣਗੇ ਵੀ ਕੀ ਲਾਇਆ।
ਹੂੰ ਹਾਂ, ਕੀ ਲਾ ਆਹ ਪੁੱਛਣਗੇ ਆ ਬਈ ਆਹ ਲਾਇਆ ਕੀ ਆ ਤੇਰੇ ਹਨਾ, ਫਰੈਗਨੈਂਸ ਕੀ ਕਹਿੰਦੇ ਇਹਨੂੰ ਅੰਗਰੇਜ਼ੀ 'ਚ?
ਹਾਂ, ਹੂੰ, ਫਰੈਗਨੈਂਸ ਬਾਈ।
ਹਾਂ, ਆਪਾਂ ਨੂੰ ਘੱਟ ਪਤਾ। ਤੇ ਆਹ ਉੱਤੇ ਮੁੰਡੇ ਕੋਲੇ ਫਲੇਵਰ।
ਆਹ ਮਾਲ ਆਪਣਾ ਅੱਜ ਆਈ ਜਾਂਦਾ ਵੀਰੇ, ਸ਼ਾਮ ਤੱਕ ਮਾਲ ਸਾਰਾ ਆ ਜਾਊਗਾ ਤੇ ਬਸ ਉਹ ਚਿਣਿਆ ਜਾਣਾ ਸਾਰਾ।
ਹਾਂ ਹਾਂ, ਹੂੰ
ਇਹ ਤੁਸੀਂ ਦੇਖੋ।
ਇਹ ਆਏ ਤਾਂ ਜਿਵੇਂ ਆਪਾਂ ਕਹਿ ਦਈਏ ਹੁਣ ਬੰਦੇ ਨੂੰ ਕਹਿ ਦਈਏ ਹਨਾ, ਊਂ ਤਾਂ ਪਤਾ ਲੱਗਣਾ ਨਹੀਂ, ਕਿਉਂਕਿ ਚੀਜ਼ਾਂ ਬਈ ਬਾਹਲੀਆਂ ਬਾਹਰਲੀਆਂ ਨਵੀਆਂ ਚੀਜ਼ਾਂ, ਜੇ ਬੰਦਾ ਦੁਕਾਨ ਤੇ ਆਊਗਾ ਤੇ ਫੇਰ ਪਤਾ ਲੱਗਣਾ ਇਹ।
ਹੂੰ ਜੀ, ਹੂੰ, ਫੇਰ ਆ ਕੇ ਪਤਾ ਆ, ਜਿਵੇਂ ਕਿਸੇ ਕੋਲ ਗੱਡੀ 'ਚ ਕਿਸੇ ਨੂੰ ਉਲਟੀ ਆਉਂਦੀ ਹੈ ਜਾਂ ਕੁਛ ਆਉਂਦਾ, ਆਹ ਗੱਡੀ 'ਚ ਟੰਗ ਲਓ ਭਰ ਕੇ।
ਹਾਂ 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 ਹਾਂ, ਅੱਛਾ, ਵੀ ਜਿਵੇਂ ਗੱਡੀ 'ਚ ਆਪਾਂ ਨੂੰ ਚੜ੍ਹਨ ਦੇ ਲੱਗ ਗਿਆ, ਤੇਲ ਚੜ੍ਹ ਗਿਆ, ਤੇਲ ਚੜ੍ਹ ਜਾਂਦਾ ਹਨਾ ਵੀ, ਉਹਦੇ ਵਾਸਤੇ ਚੀਜ਼ ਵਧੀਆ ਇਹ।
ਹਾਂ, ਹੂੰ, ਇਹ ਉਹਦੇ ਵਾਸਤੇ ਵਧੀਆ, ਬਸ ਗੱਡੀ ਜਿਹਨੂੰ ਐਂ ਕਰਕੇ ਟੰਗ ਲਓ ਡੈਸ਼ਬੋਰਡ ਤੇ, ਤੇ ਉਸ ਤੋਂ ਬਾਅਦ ਇਹਦੀ ਗੱਲਬਾਤ ਬਣ ਜਾਣੀ ਹੈ ਬਾਈ।
ਹਾਂ ਹਾਂ,
ਨਾ ਤਾਂ ਤੁਹਾਨੂੰ ਉਲਟੀ ਆਵੇ ਬੈਠਿਆਂ ਨੂੰ, ਕੁਛ ਨਹੀਂ ਹੁੰਦਾ ਬਾਈ।
ਹੂੰ ਕੋਈ ਘਬਰਾਹਟ ਨਹੀਂ ਹੁੰਦੀ। ਲੈ ਬਈ, ਇੰਨਾ ਵਧੀਆ ਪ੍ਰੋਡਕਟ। ਕੋਈ ਹੋਰ ਕੋਈ ਕੋਈ ਨਵੀਂ ਚੀਜ਼ ਤਾਂ ਨਹੀਂ ਵੀ ਕਿਸੇ ਵੀ ਹੋਰ ਹੋਵੇ ਚੀਜ਼ ਹਨਾ, ਉਹ ਚੀਜ਼ ਦਿਖਾ ਦੇ।
ਆਹ ਦੇ ਬਾਈ, ਆਹ ਦੇ,
ਅੱਛਾ, ਆਹ ਚੀਜ਼ਾਂ ਠੀਕ ਆ।
ਇਹ ਘਰ ਚਲਾਉਣ ਵਾਲਾ ਬਾਈ ਇਹ ਸਿਸਟਮ, ਇਹ ਆਹ ਮਿਲੂਗਾ ਤੁਹਾਨੂੰ।
ਹੂੰ
ਇਹਨੂੰ ਤੁਸੀਂ ਪਲੱਗ ਦੇ ਵਿੱਚ ਲਾਉਣਾ। ਹੁਣ ਲੱਗ ਗਈ ਨਾ, ਇਹ ਇੱਥੇ ਇਦਾਂ ਲੱਗ ਗਿਆ
ਠੀਕ ਆ। ਹਾਂ, ਇਹ ਬਈ ਘਰੇ ਲਾਉਣ ਨੂੰ ਕਮਰੇ ਦੇ ਵਿੱਚ ਹਨਾ।
ਇਹਨਾਂ ਨੇ, ਆਹ ਚੀਜ਼ ਨੇ ਗਰਮ ਹੋਣ ਲੱਗ ਗਏ ਨਾ। ਆਹ ਦੇਖੋ, ਹੁਣ ਗਰਮ ਹੋਣ ਲੱਗ ਗਈ, ਮੈਨੂੰ ਮਹਿਸੂਸ ਹੋ ਰਿਹਾ ਗਰਮ ਹੋ ਰਹੀ ਹੈ।
ਹਾਂ ਹਾਂ, ਹੂੰ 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 ਤੇ ਇਹਦੇ ਵਿੱਚ ਜਿਹੜੀ ਤੁਹਾਨੂੰ ਦਿਖਾਈ ਸੀਗੀ ਬਾਈ ਮੈਂ, ਉਹ ਲੱਕੜਾਂ ਆਈਆਂ ਪੈਂਦੀਆਂ, ਉਹ ਉਹ ਜਿਹੜੀਆਂ ਪੰਗਾਂ ਵਾ, ਪੂਰੀ ਘੈਂਟ ਚੀਜ਼ ਆ ਤੇ ਇੱਕ ਕਮਰੇ ਕਮਰੇ ਦੇ ਵਿੱਚ ਬਾਸ ਨਹੀਂ ਬਾਸਨਾ ਕਰ ਦਿੰਦੀ ਆ।
ਆਹ ਦੇਖੋ ਚੀਜ਼ ਆ ਮੁੰਡੇ ਕੋਲ ਸਮਾਨ।
ਰੱਖਿਆ ਜਰੂਰ ਬਾਈ, ਬੱਧਨੀ ਕਲਾਂ ਦੇ ਵਿੱਚ ਆਇਓ। ਕਿਹੜੀ ਮਾਰਕੀਟ ਦਾ ਐਡਰੈਸ ਦੱਸ ਦੀ?
ਇਹ ਬਾਈ ਰੋਸ਼ਨ ਲਾਲ ਗੋਇਲ ਆ ਜਿਹੜੇ ਕੱਪੜੇ ਵਾਲੇ, ਉਹਦੇ ਨਾਲ ਆ ਬਿਲਕੁਲ, ਤੇ ਜਰੂਰ ਪਹੁੰਚੋ ਇੱਕ ਵਾਰ।
ਹਾਂ, ਹੂੰ
ਮੇਰੀ ਗਾਰੰਟੀ ਹੈ ਜੀ, ਇੱਕ ਵਾਰ ਤੁਸੀਂ ਦੁਕਾਨ ਦੇ ਵਿੱਚ ਐਂਟਰ ਹੋ ਗਏ, ਤੇ ਮੇਰਾ ਬ੍ਰਦਰ ਬੈਠਾ ਹੁੰਦਾ, ਉਹ ਹੋਇਆ ਕਰੂਗਾ, ਤੇ ਜਦੋਂ ਤੁਸੀਂ ਇੱਥੇ ਸ਼ਾਪ ਦੇ ਵਿੱਚ ਐਂਟਰ ਹੋ ਗਏ ਤੇ ਬਾਅਦ ਚੋਂ ਕੁਝ ਖਰੀਦੇ ਬਿਨਾ ਤੁਸੀਂ ਨਿਕਲਦੇ ਨਹੀਂਗੇ।
ਹਾਂ, ਹੂੰ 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 ਹਾਂ, ਸਹੀ ਗੱਲ ਆ।
ਹਾਂ, ਇਹ ਜੇ ਤੁਸੀਂ ਆ ਤਿੰਨ ਐਮ ਐਲ ਦੀ ਪੈਕਿੰਗ ਮੈਂ ਤੁਹਾਨੂੰ ਦਿਖਾ ਰਿਹਾ, ਆਹ ਤਿੰਨ ਐਮ ਐਲ ਦੀ ਪੈਕਿੰਗ ਆ, ਤਿੰਨ ਸੌ ਰੁਪਏ ਤੋਂ ਸਟਾਰਟ ਆ।
ਹੂੰ ਹੂੰ
ਇਹ ਦੇਖਣ ਨੂੰ ਛੋਟੀ ਲੱਗਦੀ ਆ, ਪਰ ਇਹ ਤੁਹਾਡੀ ਦੋ ਢਾਈ ਮਹੀਨੇ ਆਰਾਮ ਨਾਲ ਚੱਲ ਜਾਣੀ ਹੈ।
ਹਾਂ, ਹੂੰ ਇਹ ਕਢਾ ਦੂੰ ਇੰਨਾ ਟਾਈਮ, ਕਿਉਂਕਿ ਲਾਉਣਾ ਹੀ ਥੋੜਾ ਨਾ ਇਹ।
ਹਾਂ, ਕਿਉਂਕਿ ਬਿਲਕੁਲ ਥੋੜਾ ਜਿਹਾ ਲਾਉਣਾ ਹੁੰਦਾ। ਫੇਰ ਆਉਂਦੀ ਛੇ ਸੌ ਵਾਲੀ।
ਛੇ ਸੌ ਵਾਲੀ, ਠੀਕ ਆ।
ਇਹ ਜਿਵੇਂ ਕਿਸੇ ਨੇ ਮੰਨ ਕੇ ਚਲੋ ਜ਼ਿਆਦਾ ਚਾਹੀਦਾ ਕਿਸੇ ਨੂੰ ਛੇ ਐਮ ਐਲ ਪੈ ਜਾਂਦਾ, ਇਹਦੇ ਨਾਲ ਤੁਹਾਡੇ ਪੰਜ ਮਹੀਨੇ ਨਿਕਲ ਜਾਣੇ ਆ।
ਹੂੰ ਹੂੰ।
ਜੇ ਕਿਸੇ ਨੇ ਮੰਨ ਕੇ ਚਲੋ ਅੱਠ ਨੌ ਮਹੀਨੇ ਵਾਲਾ ਪ੍ਰੋਜੈਕਟ ਲੈਣਾ, ਫਿਰ ਆਹ ਪਿਆ ਬਾਈ, ਇਹ ਤੁਹਾਡਾ ਆਰਾਮ ਨਾਲ ਸੱਤ ਅੱਠ ਮਹੀਨੇ ਚੱਲ ਜਾਣਾ।
ਠੀਕ ਆ।
ਤੇ ਜੇ ਕਿਸੇ ਨੇ ਬਾਹਰ ਜਾਣਾ, ਸਟਾਕ ਜ਼ਿਆਦਾ ਚਾਹੀਦਾ ਜਾਂ ਕਿਸੇ ਨੂੰ ਗਿਫਟ ਕਰਨਾ, ਆ ਪੱਚੀ ਐਮ ਐਲ ਦਾ, ਇਹਦੇ ਵਿੱਚ ਪੱਚੀ ਸੌ ਦਾ ਪਰਫਿਊਮ ਪੈ ਜਾਣਾ।
ਹੂੰ। ਹਾਂ, ਠੀਕ ਆ, ਪੱਚੀ ਐਮ ਐਲ ਦਾ।
ਆ ਸ਼ੀਸ਼ੀ ਨਾਲ ਫ੍ਰੀ ਆ, ਸੋਹਣੀ ਦੇਖੋ ਇੰਨੀ ਸੋਹਣੀ ਸ਼ੀਸ਼ੀ, ਇਹ ਨਾਲ ਫ੍ਰੀ ਆ।
ਹਾਂ, ਬਹੁਤ ਵਧੀਆ ਸ਼ੀਸ਼ੀ ਆ। ਹੂੰ।
ਤੇ ਇਹ ਤੁਹਾਡਾ ਪੱਚੀ ਸੌ ਦਾ ਜਲਸਾ ਵਾ ਸਾਰਾ, ਤੇ ਤੁਸੀਂ ਆ ਸਕਦੇ ਹੋ ਤੇ ਪਰਫਿਊਮ ਲਓ।
ਹਾਂ, ਆਹ ਵੱਡੀਆਂ ਸ਼ੀਸ਼ੀਆਂ ਜਿਹੜੀਆਂ, ਆਹ ਆਹ ਕਿੰਨੇ ਦੀ ਜਿਹੜੀ ਵੱਡੀ ਆਹ?
ਕਿਹੜੀਆਂ ਬਾਈ? ਇਹ ਬਾਈ ਇਹ ਦਸ ਹਜ਼ਾਰ ਦੀ ਟੋਟਲ, ਇਹਦੇ ਵਿੱਚ ਸੌ ਐਮ ਐਲ ਪੈਂਦਾ।
ਇਹ ਦਸ ਹਜ਼ਾਰ ਦੀ ਇੱਕ ਆ। ਸੌ ਐਮ ਐਲ ਹੈ, ਬਹੁਤ ਆ ਬਈ ਵੈਸੇ।
ਹਾਂ, ਵੈਸੇ ਇਹ ਆਪਾਂ ਸੇਲ ਨਹੀਂ ਕਰਦੇ, ਇਹ ਆਪਣੇ ਕੋਲੇ ਇਹਦੇ ਵਿੱਚੋਂ ਪਾ ਕੇ ਦਿੰਨੇ ਆਪਾਂ ਸ਼ੀਸ਼ੀ 'ਚ।
ਹੂੰ। ਠੀਕ ਆ, ਵਿੱਚੋਂ ਪਾ ਕੇ ਦਿੰਦੇ ਆ। ਗਿਫਟ ਦਿੱਤਾ ਬਾਈ ਬਾਈ ਅਮਰਦੀਪ ਨੇ ਆਪਾਂ ਨੂੰ, ਤੇ ਹਾਂ ਇਹ ਬਾਈ ਨੇ ਮਾਣ ਤਾਣ ਕੀਤਾ ਤੇ ਇਹ ਆਪਾਂ ਲਾ ਕੇ ਤਾਂ ਹੀ ਲੈਨੇ ਵੀ ਚੀਜ਼ ਵਧੀਆ ਘੈਂਟ ਆ ਪੂਰੀ।
ਹਾਂ ਲਓ ਜੀ, ਸਵੀਕਾਰ ਕਰੋ ਸਾਡਾ ਛੋਟਾ ਜਿਹਾ ਗਿਫਟ, ਵਰਤ ਕੇ ਜ਼ਰੂਰ ਦੱਸਿਓ।
ਤੇ ਬਾਈ ਉਹ ਠੀਕ ਆ, ਧੰਨਵਾਦ ਵੀ, ਸਤਿ ਸ੍ਰੀ ਅਕਾਲ।
ਹਾਂ ਹਾਂ
ਜ਼ਰੂਰ ਮੁੰਡੇ ਕੋਲ ਇਹ ਨੰਬਰ ਬਾਈ ਹੈਗਾ, ਨੰਬਰ ਕੋਈ ਜੇ ਹਨਾ, ਹਾਂ ਨੰਬਰ ਨੰਬਰ ਉੱਤੇ ਪਾ ਦਾਂਗੇ ਬਾਈ ਸਕਰੀਨ ਤੇ।
ਹਾਂ, ਨੰਬਰ ਉੱਤੇ ਮੈਂਸ਼ਨ ਕਰ ਦਿਓ ਬਈ, ਮੈਂ ਦੇ ਦੂੰ।
ਧੰਨਵਾਦ, ਸਤਿ ਸ੍ਰੀ ਅਕਾਲ ਜੀ।